ਹਾਂਜੀ ਬਾਈ, ਸਤਿ ਸ੍ਰੀ ਅਕਾਲ ਪੰਜਾਬੀਓ। ਆਪਾਂ ਗੱਲ ਕਰਦੇ ਹਾਂ ਸਿੱਧੂ ਮੂਸੇਵਾਲਾ ਦੀ ਦਾਦੀ ਦੀ। ਜਦੋਂ ਕਿ ਮੀਡੀਆ ਵਾਲਿਆਂ ਨੇ ਉਹਨੂੰ ਪੁੱਛਿਆ ਕਿ ਮਾਤਾ ਜੀ, ਸਿੱਧੂ ਜਿਹੜਾ ਕਿ ਛੋਟਾ ਮਤਲਬ ਆਪਣਾ ਸਿੱਧੂ ਮੂਸੇਵਾਲਾ ਵਾਪਸ ਆਇਆ, ਉਹਦੇ ਬਾਰੇ ਜਦੋਂ ਪੁੱਛਿਆ ਕਿ ਮਾਤਾ ਜੀ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ, ਤਾਂ ਅੱਗੋਂ ਮਾਤਾ ਨੇ ਕਿਹਾ ਕਿ ਇਹ ਸਾਡਾ ਸਿੱਧੂ ਮੂਸੇਵਾਲਾ ਨਹੀਂ, ਇਹ ਤਾਂ ਸਾਡਾ ਗੱਗੂ ਪੁੱਤ ਹੈ। ਚਲੋ ਪੰਜਾਬੀਓ, ਬਹੁਤ ਖੁਸ਼ੀ ਦੀ ਗੱਲ ਹੈ ਯਾਰ, ਹੈ ਨਾ, ਵਾਪਸ ਆਇਆ ਵਿਚਾਰਾ, ਕਿਉਂ ਮਾਤਾ ਪਿਤਾ ਦੀ ਝੋਲੀ ਭਰਤੀ ਉਹਨੇ, ਪਰਮਾਤਮਾ ਨੇ ਵਧੀਆ ਸੁਣਿਆ ਉਸ ਮਤਲਬ ਫਰਿਆਦ ਸੁਣੀ ਉਹਨਾਂ ਦੀ। ਅਤੇ ਦਾਦੀ ਬਹੁਤ ਮਤਲਬ ਵਾਇਰਲ ਹੋ ਰਹੀ ਹੈ। ਕੁਛ ਹੋਰ ਵੀ ਪਿੰਡ ਦੀਆਂ ਬੁੜੀਆਂ ਸੀ, ਕੋਈ ਭੂਆ ਸੀ, ਕੋਈ ਚਾਚੀ ਮਾਸੀ ਲੱਗਦੀ ਹੈ, ਸਾਰੇ ਹੀ ਸੀ। ਪਿੰਡ ਵਾਲਿਆਂ ਨੇ ਬਹੁਤ ਵਧਾਈਆਂ ਦਿੱਤੀਆਂ ਬਾਈ। ਅਤੇ ਬਾਕੀ ਪੰਜਾਬੀਓ, ਸਾਰਿਆਂ ਨੂੰ ਪਤਾ ਪੂਰੇ ਪੰਜਾਬ ਦਾ ਸੈਲਾਬ। ਉਸ ਦਿਨ ਅਸੀਂ ਵੀ ਘਰੇ ਗਏ ਸੀ ਬਾਈ ਦੇ, ਸਾਨੂੰ ਨੇੜੇ ਹੀ ਪੈ ਜਾਂਦਾ ਕਿਉਂਕਿ ਸਾਡਾ ਗਵਾਂਢੀ ਹੈ, ਸਾਡਾ ਜ਼ਿਲ੍ਹਾ ਵੀ ਇੱਕ ਹੈ। ਆਪਾਂ ਜਿੱਦੇ ਮਾਤਾ ਕੋਲ ਸਿੱਧੂ ਨੇ ਜਨਮ ਲਿਆ ਦੁਬਾਰਾ, ਉਸ ਦਿਨ ਅਸੀਂ ਉੱਥੋਂ ਜਾ ਕੇ ਸਿੱਧੀਆਂ ਤਸਵੀਰਾਂ ਰਿਕਾਰਡ ਕੀਤੀਆਂ ਸੀ ਬਾਈ। ਜਿੰਨੇ ਆਪਣੇ ਮਤਲਬ ਮੂਸੇ ਵਾਲੇ ਦੇ ਪਿਓ ਨਾਲ ਰਹਿੰਦੇ ਨੇ ਖਾਸ ਬੰਦੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ, ਵੀਡੀਓ ਦੇ ਵਿੱਚ ਵੀ ਰਿਕਾਰਡ ਹੈ, ਉਹ ਵੀਡੀਓ ਵੀ ਬਹੁਤ ਵਾਇਰਲ ਹੋਈ ਸੀ ਬਾਈ। ਬਾਕੀ ਪੰਜਾਬੀਓ, ਇੱਕ ਇੰਡਸਟਰੀ ਦੇ ਵਿੱਚ ਐਸਾ ਮਤਲਬ ਕਲਾਕਾਰ ਮੈਂ ਕਹਿੰਦਾ ਵੀ ਦੁਬਾਰਾ ਨਹੀਂ ਆਉਣਾ, ਜਿਹੜਾ ਕਿ ਮੂਸੇ ਵਾਲੇ ਨੇ ਰੁਤਬਾ ਐਡਾ ਰਿਕਾਰਡ ਹਾਸਲ ਕੀਤਾ, ਉਹ ਸ਼ਾਇਦ ਹੀ ਕੋਈ ਕਰ ਪਾਵੇ, ਕਿਉਂਕਿ ਐਡੇ ਮੁਕਾਮ 'ਤੇ ਪਹੁੰਚਣਾ ਕੋਈ ਮਾੜੀ ਧੀੜੀ ਗੱਲ ਨਹੀਂ ਹੈਗੀ। ਬਾਕੀ ਇੱਕ ਥੋੜ੍ਹੇ ਜਿਹੇ ਸਮੇਂ 'ਚ ਅਤੇ ਥੋੜ੍ਹੀ ਜਿਹੀ ਉਮਰ 'ਚ ਇਹ ਰਿਕਾਰਡ ਆ ਬਾਈ, ਕਿਉਂਕਿ ਕਲਾਕਾਰ ਹੋਰ ਵੀ ਬਹੁਤ ਨੇ ਆਪਣੇ ਪੰਜਾਬ ਦੇ ਅੰਦਰ, ਵੱਡੇ ਵੱਡੇ ਕਲਾਕਾਰ ਨੇ ਆਪਣੀ ਇੰਡਸਟਰੀ 'ਚ। ਕਿਸੇ ਵੀ ਕਲਾਕਾਰ ਨੇ ਐਡਾ ਰੁਤਬਾ ਹਾਸਲ ਨਹੀਂ ਕੀਤਾ ਜਿੱਡਾ ਕਿ ਸਿੱਧੂ ਮੂਸੇਵਾਲੇ ਨੇ ਕੀਤਾ। ਇਹ ਤਾਂ ਬਾਈ ਜਿਵੇਂ ਕਹਿ ਸਕਦੇ ਹਾਂ ਇੱਕੋ ਹੀ ਸੀ ਅਤੇ ਇੱਕੋ ਹੀ ਰਹਿਣਾ। ਦੁਬਾਰਾ ਇਹੋ ਜਿਹਾ ਕੋਈ ਕਲਾਕਾਰ ਮੈਨੂੰ ਨਹੀਂ ਲੱਗਦਾ ਕੋਈ ਪੈਦਾ ਹੋਊਗਾ, ਕਿਉਂਕਿ ਉਸ ਬੰਦੇ ਨੇ ਉਹ ਲੋਕ ਵੀ ਪੰਜਾਬੀ ਮਾਂ ਬੋਲੀ ਸੁਣਨ ਲਾਤੇ ਸੀ ਜਿਹੜੇ ਪੰਜਾਬੀ ਨੂੰ ਜਾਣਦੇ ਤੱਕ ਨਹੀਂ ਸੀ, ਸੁਣਨ ਦਾ ਤਾਂ ਮਤਲਬ ਦੂਰ ਦੀ ਗੱਲ ਹੈ। ਉਸ ਪੰਜਾਬੀ ਮਾਂ ਬੋਲੀ ਦੇ ਉੱਤੇ ਉਹਨਾਂ ਨੂੰ ਵੀ ਨੱਚਣ ਲਾਤਾ ਸੀ, ਗਾਣੇ ਗਾਉਣ ਲਾਤਾ ਸੀ।
ਜਿਵੇਂ ਕਹਿ ਦਿੰਦੇ ਆ ਵੀ ਗੋਰੇ, ਕਾਲੇ, ਅੰਗਰੇਜ਼ ਜਿਹੜੇ ਬਾਹਰਲੇ ਮਤਲਬ ਮੁਲਕਾਂ ਦੇ ਨੇ, ਉਹ ਵੀ ਸਿੱਧੂ ਮੂਸੇ ਵਾਲੇ ਦੇ ਗਾਣਿਆਂ 'ਤੇ ਡਾਂਸ ਕਰਦੇ ਸੀ, ਨੱਚਦੇ ਸੀ, ਗਾਣੇ ਗਾਉਂਦੇ ਸੀ। ਇਹੋ ਜਿਹਾ ਮਤਲਬ ਕਲਾਕਾਰ ਪਹਿਲੀ ਮਤਲਬ ਵਾਰ ਆਪਾਂ ਦੇਖਣਾ ਜ਼ਿੰਦਗੀ ਦੇ ਵਿੱਚ ਤੇ ਪਹਿਲੀ ਵਾਰੀ ਦੇਖਿਆ ਬਾਈ। ਬਾਕੀ ਪੱਗ ਦੀ ਗੱਲ ਕਰੀਏ, ਪੱਗ ਦੇ ਨਾਲ ਕਲਾਕਾਰ ਨੇ ਇੱਕ ਐਸੀ ਛਵੀ ਬਣਾਈ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਜਿਵੇਂ ਕਿ ਸਮਾਰਟ ਬਣ ਕੇ ਰਹਿਣਾ, ਬੋਦੀਆਂ ਵਾਹ ਕੇ ਰਹਿਣਾ, ਉਹ ਚੀਜ਼ ਇਸ ਮਤਲਬ ਆਪਣੇ ਮੂਸੇ ਵਾਲੇ 'ਚ ਨਹੀਂ ਸੀ। ਇੱਕ ਪੱਗ ਦੇ ਨਾਲ ਸਾਦੇ ਜਿਹੇ ਰੂਪ 'ਚ ਬੰਦੇ ਨੇ ਕਿੱਡਾ ਮੁਕਾਮ ਹਾਸਲ ਕੀਤਾ। ਇਹ ਕੋਈ ਐਵੇਂ ਦੀ ਗੱਲ ਨਹੀਂ ਬਾਈ, ਪ੍ਰਮਾਤਮਾ ਦਾ ਹੱਥ ਸੀ ਸਿਰ 'ਤੇ। ਚਲੋ ਠੀਕ ਆ ਪੰਜਾਬੀਓ, ਬਹੁਤ ਵਧੀਆ ਗੱਲ ਆ, ਵਿਚਾਰਾ ਵਾਪਸੀ ਹੋਈ ਆ ਉਹਦੀ। ਕਿਉਂ ਮੰਨ ਲਓ ਵੀ ਹੁਣ ਉਹਦੇ ਮਾਤਾ ਪਿਤਾ ਨੂੰ ਤਾਂ ਲੱਗਦਾ ਹੀ ਹੈ ਨਾ ਵੀ ਉਹਦੀ ਵਾਪਸੀ ਹੋਈ ਆ। ਦੂਜੀ ਗੱਲ, ਪਰਮਾਤਮਾ ਕਰੇ, ਆਪਾਂ ਤਾਂ ਕਹਿੰਦੇ ਉਹਦੀ ਵੀ ਲੰਬੀ ਉਮਰ ਕਰੇ, ਉਹਨਾਂ ਨੂੰ ਸਹਾਰਾ ਦੇਵੇ ਵਿਚਾਰਾ, ਹੈ ਨਾ। ਤੇ ਬਾਕੀ ਪੰਜਾਬੀਓ, ਆਪਣੀ ਤਾਂ ਇਹੀ ਦੁਆ ਗੀ ਵੀ ਵਧੀਆ ਵਿਚਾਰੇ ਹੱਸਦੇ ਵੱਸਦੇ ਰਹਿਣ। ਤੇ ਜੇ ਕੋਈ ਚੈਨਲ ਆਪਣਾ ਨਵਾਂ ਕੋਈ ਭੈਣ ਭਰਾ ਦੇਖ ਰਿਹਾ ਹੋਵੇ ਬਾਈ, ਤਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਅਗਲਾ ਨੋਟੀਫਿਕੇਸ਼ਨ ਆਪਣਾ ਤੁਹਾਡੇ ਤੱਕ ਪਹੁੰਚ ਜੇ। ਆਪਾਂ ਮੁੱਦਿਆਂ ਤੇ ਵੀਡੀਓ ਪਾਉਂਦੇ ਹਾਂ ਜ਼ੁਲਮ ਦੇ ਖਿਲਾਫ। ਠੀਕ ਆ ਪੰਜਾਬੀਓ, ਧੰਨਵਾਦ।